6 ਸਤੰਬਰ 2025 ਦੀ ਅੱਜ ਰਾਤ 10:10 ਸਵਾ 10 ਦਾ ਟਾਈਮ ਆ ਤੇ ਇੱਕ ਸਨੇਹਾ ਲੋਕਾਂ ਲਈ ਆ ਇਸ ਸਮੇਂ ਦੌਦਪੁਰ ਸਰੰਗਪੁਰ ਬੰਨ ਦੇ ਲਈ ਸੇਵਾ ਦੇ ਲਈ ਲੋਕਾਂ ਨੂੰ ਸਨੇਹਾ ਦੇਣ ਦੇ ਲਈ ਇਹ ਟੀਮ ਖੜੀ ਆ ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾ ਇਹਨਾਂ ਦਰਿਆਵਾਂ ਨੂੰ ਰੋਕਣਾ ਅਸੰਭਵ ਆ ਤੇ ਇਹ ਲੋਕ ਉਹ ਲੋਕ ਆ ਜਿਹੜੇ ਲਗਾਤਾਰ ਕਈ ਦਿਨਾਂ ਤੋਂ ਲੱਗੇ ਹੋਏ ਸਨੇਹਾ ਕੀ ਦੇਣਾ ਚਾਹੁੰਦੇ ਆ ਕਿਹੜੀ ਗੱਲ ਕਰਕੇ ਅਸੀਂ ਇਕੱਠੇ ਹੋਏ ਆ ਗੱਲ ਕਰਨੀ ਭਾਈ ਕੀ ਕਿਹੜੇ ਸੁਨਹਿਲੀ ਇੱਥੇ ਤੁਸੀਂ ਹੁਣ ਖੜੇ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਨੇਹਾ ਇੱਕੋ ਹੈ ਜੀ ਵੀ ਇਹ ਲੜਾਈ ਆਪਾਂ ਨੇ ਇਕਜੁੱਟ ਹੋ ਕੇ ਲੜਨੀ ਆ ਤੇ ਆਪਾਂ ਨੇ ਜਿੱਤਣਾ ਆਪਣੇ ਲੋਕਾਂ ਨੂੰ ਆਪਣੇ ਪੰਜਾਬ ਨੂੰ ਬਚਾਉਣਾ ਉਹਦੇ ਲਈ ਬੇਨਤੀ ਇੱਕੋ ਹੈ ਵੀ ਅੱਜ ਇਹ 6 ਤਰੀਕਾ 6 9 2025 ਤੇ ਰਾਤ ਦੇ ਤਕਰੀਬਨ ਸਵਾ 10 1:30 ਹੋ ਚੱਲੇ ਜੀ ਅਸੀਂ ਬੇਨਤੀ ਇੱਕੋ ਕਰਦੇ ਆ ਵੀ ਜਿਹੜੇ ਤੁਹਾਡੇ ਘਰਾਂ ਦੇ ਵਿੱਚ ਘੋੜੇ ਆ ਨਾ ਬੜੇ ਬੜੇ ਟੈਰਾਂ ਵਾਲੇ ਵੀ ਉਹਨਾਂ ਦੀਆਂ ਰੇਸਾਂ ਤੇ ਮਾਰੋ ਮੁਕੀ ਆ ਤੇ ਉਹਨਾਂ ਦੇ ਵਿੱਚ ਜਿੱਥੇ ਕਿਤੇ ਕੋਈ ਥੈਲਾ ਭਰਿਆ ਪਿਆ ਉਹ ਲਿਓ ਨਹੀਂ ਬੰਦੇ ਭਰ ਲਿਓ ਸਾਨੂੰ ਮੈਨ ਪਾਵਰ ਦੀ ਬਹੁਤ ਲੋੜ ਹੈ ਅੱਜ ਰਾਤ ਕਿਉਂ ਖਾਸ ਹੈ ਇਹ ਰਾਤ ਇਸ ਕਰਕੇ ਖਾਸ ਹੈ ਕਿਉਂਕਿ ਕਿਸੇ ਵੀ ਟਾਈਮ ਕੋਈ ਫਲੋ ਵੱਧ ਸਕਦਾ ਜੀ ਪ੍ਰਸ਼ਾਸਨ ਦੇ ਨਾਲ ਅੱਜ ਮੀਟਿੰਗ ਹੋਈ ਜਿਹੜੀ ਅਸੀਂ ਡਰੇਨ ਕੱਢਣ ਨੂੰ ਕਹਿ ਰਹੇ ਹਾਂ ਉਹਦੇ ਉਹਨੂੰ ਲਿੰਗਰੋਨ ਕੀਤਾ ਜਾ ਰਿਹਾ ਉਹਦੇ ਵਾਸਤੇ ਡਿਲੇ ਹੋ ਰਹੀ ਹੈ ਕੱਲ ਨੂੰ ਮੀਟਿੰਗ ਰੱਖੀ ਹੋਈ ਆ ਮੀਟਿੰਗ ਦੇ ਵਿੱਚ ਕੀ ਬਣਨਾ ਕੀ ਨਹੀਂ ਬਣਨਾ ਉਹ ਵਾਲੇ ਪਵਿੱਖ ਦੇ ਵਿੱਚ ਆ ਅੱਜ ਤਾਂ ਵਾਦਾ ਤੁਸੀਂ ਕਰਕੇ ਆਏ ਹੋ ਵੀ ਤੁਸੀਂ ਬਚਾਉਣਾ ਅੱਜ ਬੰਨ ਨੂੰ ਪੁਰ ਜੋਰ ਕੋ ਅਸੀਂ ਜ਼ਿੰਮੇਵਾਰੀ ਇਹ ਲੈ ਕੇ ਆਏ ਆ ਵੀ ਬੰਨ ਨਹੀਂ ਅਸੀਂ ਟੁੱਟਣ ਦੰਦੇ ਸਾਡੇ ਨਾਲ ਪੰਜਾਬ ਆ ਪੰਜਾਬ ਦੇ ਲੋਕਾਂ ਦੇ ਸਿਰ ਤੇ ਅਸੀਂ ਉਹ ਵਾਦਾ ਕਰਕੇ ਆਏ ਆ ਵੀ ਬੰਨ ਨਹੀਂ ਅਸੀਂ ਟੁੱਟਣ ਦੰਦੇ ਹਾਂਜੀ ਉਹ ਟਰਾਲੀ ਇਹ ਖੜੀਆਂ ਤੁਹਾਡੇ ਕੋਲ ਇਸ ਟਾਈਮ ਇਸ ਟਾਈਮ ਖੜੀਆਂ ਅਸੀਂ ਸਵੇਰ ਵਾਸਤੇ ਪੂਰੀ ਮੰਗਾ ਵੀ ਸਵੇਰੇ ਪਹੁੰਚੋ ਤੇ 7 ਵਜੇ ਤੋਂ ਪਹਿਲਾਂ ਪਹਿਲਾਂ ਜਾਂ 7 ਵਜੇ ਤੱਕ ਉਹ ਜਰੂਰ ਪਹੁੰਚੋ ਇਸ ਟਾਈਮੇ ਵੀਰਾਂ ਦੀ ਕਿੰਨੀ ਲੋੜ ਆ ਕਿੰਨੇ ਕੁ ਭਰਾ ਹੈਗੇ ਆ ਹੋਰ ਕਿੰਨੇ ਚਾਹੀਦੇ ਆ ਜੇ ਆਪਾਂ ਨੂੰ ਜੋ ਸਾਡੇ ਕੋਲ ਸਮਾਨ ਪਿਆ ਉਹਨੂੰ ਲਾਣਾ ਹੋਵੇ ਰਾਤ ਨੂੰ ਰਾਤ ਨੂੰ ਹਾਂਜੀ ਹੁਣ ਜੇ ਕੋਈ ਨੇੜੇ ਦਾ ਬੰਦਾ ਜਿਹੜਾ ਤਾਂ ਕੋਈ ਨੇੜੇ ਦਾ ਉਹ ਆ ਜਾਵੇ ਉਹ ਜਿੰਨੀ ਮਦਦ ਕਰ ਸਕਦਾ ਕਰ ਜਾਵੇ ਜਿਹੜੇ ਦੂਰ ਵਾਲੇ ਵੀਰ ਜੇ ਉਹ ਸਾਰੀ ਰਾਤ ਚੱਲ ਕੇ ਆਉਣਗੇ ਥੱਕਣਗੇ ਅਸੀਂ ਚਾਹੁੰਦੇ ਹਾਂ ਵੀ ਉਹ ਸਵੇਰੇ ਸਾਡੇ ਕੋਲ 7:00 ਵਜੇ ਤੱਕ ਪਹੁੰਚ ਜਾਣ ਕਿਸੇ ਵੀ ਤਰੀਕੇ ਸਾਡੀ ਮਦਦ ਕਰਨ ਬਹੁਤ ਜ਼ਿਆਦਾ ਲੋੜ ਆ ਆਪਾਂ ਜੇ ਇਹ ਬੰਨ ਨੂੰ ਬਚਾ ਗਏ ਤਾਂ ਆਪਾਂ ਸ਼ੀਤਾਂ ਦੀ ਧਰਤੀ ਨੂੰ ਬਚਾ ਗਏ ਐਵੇਂ ਹੀ ਉੱਥੇ ਅੱਗੇ ਅਸਿਆ ਬੰਦੇ ਉੱਤੇ ਰੌਲਾ ਹੈਗਾ ਉੱਥੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਚੱਕੀ ਆ ਵੀ ਅਸੀਂ ਉਹ ਬੰਨ ਟੁੱਟਣ ਨਹੀਂ ਦਿੰਦੇ ਹੈਗੇ ਇਹ ਜ਼ਿੰਮੇਵਾਰੀ ਪੰਜਾਬ ਦੇ ਸਿਰ ਤੇ ਆ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਜਿੱਥੇ ਵੀ ਕਿਤੇ ਤੁਸੀਂ ਨੇੜੇ ਪੈਨੇ ਜਿਹੜੇ ਵੀ ਪਾਸੇ ਦੋ ਦਪਰ ਵਾਲੇ ਬੰਦੇ ਨੇੜੇ ਹੋ ਚਾਹੇ ਤੁਸੀਂ ਫਸਿਆ ਬੰਦੇ ਨੇੜੇ ਹੋ ਜਿੱਥੇ ਵੀ ਉਥੇ ਪਹੁੰਚ ਕੇ ਮਦਦ ਕਰੋ ਸਾਰੇ ਭਰਾ ਆਪ ਕੋ ਆਪਣੇ ਨੇ ਆਪਾ ਇੱਕ ਆ ਇੱਕ ਜੁਟੋ ਕੇ ਕਰਨਾ ਪ੍ਰਸ਼ਾਸਨ ਦੀ ਅੱਖਾਂ ਵੱਲ ਜਾਂ ਪ੍ਰਸ਼ਾਸਨ ਦੇ ਹੱਥਾਂ ਵੱਲ ਆਪਾਂ ਨਾ ਦੇਖੀ ਵੀ ਉਹ ਕਿਆ ਦੇਖਦੇ ਆ ਤੇ ਕਿਆ ਉਹ ਕਰਦੇ ਆ ਜਿਹੜੀ ਜਿਹਦੀ ਲੋਡ ਆ ਆਪੇ ਦੱਬੀ ਆਓ ਮਤਲਬ ਦੱਬੀ ਆਓ ਜੀ ਦੱਬੀ ਆਓ ਕਾਲੂ ਬੋਲਡਰ ਪੱਥਰਾਂ ਦੀ ਲੋਡ ਪੈਣੀ ਆ ਜੇ ਕੋਈਸੇ ਮੇਰੇ ਵੀਰ ਕੋ ਬੋਲਡਰ ਪੱਥਰਾਂ ਦੀ ਵੀ ਉਪਲਬਧੀ ਹੈਗੀ ਉਹਨਾਂ ਕੋਲ ਹੈਗੇ ਉਹਨਾਂ ਦੇ ਰੇਂਜ ਦੇ ਵਿੱਚ ਹੈਗੇ ਤਾਂ ਬੋਲਡਰ ਪੱਥਰ ਟਰਾਲੀਆਂ ਚ ਜੈਕ ਵਾਲੀਆਂ ਚ ਨਾ ਦੂਜੀਆਂ ਚ ਨਹੀਂ ਉਹਦੇ ਵਾਸਤੇ ਮੈਨ ਪਾਵਰ ਫਿਰ ਬਹੁਤ ਖਰਚ ਹੋਣੀ ਆ ਜੇ ਜੈਕ ਵਾਲੀ ਹੈਗੀ ਤਾਂ ਠੀਕ ਹੈ ਨਹੀਂ ਹੈਗੀ ਫਿਰ ਇਹਨਾਂ ਦਿਓ ਫਿਰ ਕੋਈ ਗੱਲ ਨਹੀਂ ਫਿਰ ਬੰਦੇ ਜਿੰਨੇ ਆ ਸਕਦੇ ਹੋ ਲੈ ਕੇ ਆਜੋ ਵੀ ਬੋਲਡਰ ਪੱਥਰ ਤੇ ਉਹਨੂੰ ਬੰਨਣ ਵਾਲੇ ਜਾਲ ਜੋ ਲੈ ਕੇ ਆ ਸਕਦੇ ਤੋ ਲੈ ਕੇ ਆਜੋ ਸਾਨੂੰ ਬਸ ਉਹਨਾਂ ਚੀਜ਼ਾਂ ਦੀ ਲੋੜ ਹੈ ਜੀ ਅਸੀਂ ਇਹੀ ਪ੍ਰਾਰਥਨਾ ਬਾਰ-ਬਾਰ ਕਰਦੇ ਆ ਜੀ ਇਹੀ ਬੇਨਤੀ ਸਾਡੇ ਪੰਜਾਬ ਨੂੰ ਵੀ ਆਪਾਂ ਨੇ ਬਚਾਉਣਾ ਆਪਾਂ ਨੇ ਆਪਣੀ ਧਰਤੀ ਨੂੰ ਬਚਾਉਣਾ ਆਪਾਂ ਇੱਕ ਦੂਜੇ ਦਾ ਸਾਥ ਦੇਣਾ ਜੀ ਜ਼ਰੂਰ ਪਹੁੰਚੋ ਜੀ ਇੱਥੇ ਇਹੀ ਬੇਨਤੀ ਹੈ ਸਾਡੀ ਭਾਈ ਜੀ ਕੀ ਕਹਿਣਾ ਚਾਹੋਗੇ ਇਸ ਅਪੀਲ ਦੇ ਵਿੱਚ ਇਹਨਾਂ ਨੇ ਆਪਣੇ ਸ਼ਬਦਾਂ ਚ ਕਿ ਅਪੀਲੇ ਹੀ ਹੈ ਜੀ ਸਾਡੀ ਪ੍ਰਸ਼ਾਸਨ ਨੂੰ ਮੈਂ ਤਾਂ ਅਪੀਲ ਕਰਨੀ ਚਾਹੁੰਦਾ ਜਿਹੜਾ ਤੁਸੀਂ ਅੱਜ ਸਾਡੇ ਨਾਲ ਵਾਦਾ ਕੀਤਾ ਐ ਅਸੀਂ ਤੁਹਾਡੇ ਨਾਲ ਵਾਦਾ ਕੀਤਾ ਐ ਅੱਜ ਅਸੀਂ ਇੱਥੇ ਬੰਦ ਤੋਂ ਸਾਰੀ ਰਾਤ ਜਿੰਨੀ ਵੀ ਦਿਨ ਸਾਨੂੰ ਮਿਹਨਤ ਕਰਨੀ ਪਈ ਅਸੀਂ ਕਰਾਂਗੇ ਪਰ ਜਿਹੜਾ ਤੁਸੀਂ ਵਾਦਾ ਕੀਤਾ ਕੱਲ ਨੂੰ ਨਭਾਇਓ ਤੇ ਜਿਹੜਾ 5 ਦਿਨ ਤੋਂ ਸਾਡਾ ਮੂਰਖ ਬਣਾ ਰਹੇ ਕਿਤੇ ਉਹ ਨਾ ਬਣਾਇਓ ਪਰ ਮੈਨੂੰ ਲੱਗਦਾ ਐ ਜਿਹੜਾ ਅੱਜ ਦਾ ਇੱਥੇ ਐਮਐਲਏ ਬੋਲ ਕੇ ਗਿਆ ਸੀ ਮੈਂ ਦੇਖਿਆ ਨਹੀਂ ਸੀ ਹੁਣ ਆ ਕੇ ਸੁਣਿਆ ਉਹ ਕਹਿੰਦਾ ਸਿਆਸਤ ਹੋ ਰਹੀ ਆ ਸਿਆਸਤ ਅਸੀਂ ਕਰ ਰਹੇ ਹਾਂ ਕਿ ਤੁਸੀਂ ਕਰ ਰਹੇ ਆ ਉੱਧਰ ਵੀ ਦਾ ਮਤਲਬ ਇਹਨਾਂ ਨੇ ਆਪਨਾ ਆਪ ਦਾ ਐਮ.ਐਲ.ਏ ਬਾਹਰੋਂ ਬੰਦੇ ਲਿਆ ਕੇ ਜਿਹੜੀ ਉੱਥੇ ਮਤਲਬ ਗਲਤ ਸ਼ਬਦ ਵਰਤ ਰਿਹਾ ਗੁੰਡਾਗਰਦੀ ਵਾਲੇ ਸ਼ਬਦ ਵਰਤ ਰਿਹਾ ਕਰਨ ਕੁਟਾਰੀਆ ਐਮ.ਐਲ.ਏ ਦਾ ਮੁੰਡਾ ਜਿਹੜਾ ਹੈਗਾ ਆ ਬੱਲਾਚੌਰ ਵਾਲੇ ਦਾ ਆਪ ਦਾ ਹੀ ਇਹਦਾ ਮਤਲਬ ਤੁਸੀਂ ਲਿਆਂਦਾ ਏ ਇਹ ਸਿਆਸਤ ਆ ਏ ਆ ਸਾਹਮਣੇ ਜੀਨੂੰ ਮਰਜ਼ੀ ਦਿਖਾ ਲਓ ਤੁਸੀਂ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਆ ਗੂਗਲ ਤੇ ਸਰਚ ਕਰਕੇ ਦੇਖ ਲਓ ਇੱਥੇ ਆ ਕੇ ਕਿੱਦਾਂ ਦਰਿਆ ਇਕੱਠਾ ਹੋ ਜਾਂਦਾ ਆ ਖੋਖਰਾਂ ਦੇ ਨਾਲ ਇਹ ਸਿਆਸਤ ਨਹੀਂ ਹੈਗੀ ਇਹ ਤੁਸੀਂ ਪੰਜਾਬ ਡੋਬਣਾ ਹੈਗਾ ਆ ਅਸੀਂ ਕਿਉਂ ਤੁਸੀਂ ਮਤਲਬ ਗੰਦੀਆਂ ਹੋਂਦਾ ਤੇ ਆਏ ਹੋਇਆ ਸਿਆਸਤ ਦਾ ਫਿਰ ਤੁਹਾਨੂੰ ਲੋਕ ਸਿਖਾਉਣਗੇ ਜੇ ਤੁਹਾਡੇ ਤੇ ਕੱਪੜੇ ਬਚਾ ਹੁੰਦੇ ਬਚਾ ਲਓ ਨਹੀਂ ਲੋਕ ਬਹੁਤ ਜੇ ਕਿਤੇ ਰੱਬ ਨਾ ਕਰੇ ਹਵੀ ਨਾ ਵੀ ਹੋਗੀ ਤੁਹਾਨੂੰ ਇੱਥੇ ਚਮਕੌਰ ਸਾਹਿਬ ਕਹਿੰ ਗਿਆ ਕਿ ਪੰਜਾਬ ਚ ਕਿਤੇ ਨਹੀਂ ਲੋਕਾਂ ਨੇ ਵੜਨ ਦੇਣਾ ਕਿਉਂਕਿ ਪੰਜਾਬ ਦੇਖ ਰਿਹਾ ਹਾਲਾਤ ਸਾਰਾ ਪੰਜਾਬ ਨੂੰ ਪਤਾ ਵੀ ਕੀ ਹੋ ਰਿਹਾ ਇੱਥੇ ਕਿਹੜੀ ਸਿਆਸਤ ਹੋ ਰਹੀ ਆ ਇੱਥੋਂ 1.5 ਕਿਲੋਮੀਟਰ ਆ ਵਨ ਤੁਹਾਡਾ ਐਮਐਲਏ ਦਾ ਮੁੰਡਾ ਲੋਕਾਂ ਨੂੰ ਭੁਗਾ ਰਿਹਾ ਕਹਿੰਦਾ ਗੱਬੇ ਨੂੰ ਕੱਢ ਰਿਹਾ ਅਸੀਂ ਗੱਬੇ ਨੂੰ ਕਦੋਂ ਕਿਹਾ ਅਸੀਂ 40 50 ਫੁੱਟ ਏਰੀਆ ਮੈਂ ਅੱਜ ਗੱਲ ਹੋਈ ਜਾਂਦਾ ਪਰ ਉੱਥੇ ਬੈਠੇ ਲੋਕਾਂ ਨਾਲ ਕਹਿੰਦੇ ਉਹ ਕਹਿੰਦੇ ਸੈਂਟਰ ਚੋਂ ਕੱਢ ਰਹੇ ਆ ਸੈਂਟਰ ਚ ਤਾਂ ਅਸੀਂ ਕਿਹਾ ਹੀ ਨਹੀਂ ਅਸੀਂ ਜਿਹੜੀ 50 60 ਜਾਂ 100 ਫੁੱਟ ਦਾ ਏਰੀਆ ਅਸੀਂ ਇਹ ਕਹਿੰਦੇ ਸਾਨੂੰ ਤਾਂ ਇਹ ਗਮਰਾਹ ਕਰ ਰਹੇ ਆ ਇਹ ਆਮ ਆਦਮੀ ਪਾਰਟੀ ਆਮ ਆਦਮੀ ਸਰਕਾਰ ਗਮਰਾਹ ਕਰ ਰਹੀ ਆ ਉਧਰ ਲਈ ਬੈਠਾ ਅੱਜ ਰੋਪੜ ਘਰਨਾ ਸੀ ਆਇਆ ਲੋਕਲ ਐਮਐਲਏ ਚੱਡਾ ਉਨੇ ਆ ਕੇ ਪੁੱਛਿਆ ਵੀ ਕੀ ਲੈਣ ਤੁਹਾਨੂੰ ਕੀ ਲੋੜ ਆ ਅੱਛਾ ਇਹ ਇਲਾਕਾ ਨਹੀਂ ਉਹ ਕਹਿਣਗੇ ਸਾਡਾ ਏਰੀਆ ਨਹੀਂ ਹੈਗਾ ਉਹ ਇਲਾਕਾ ਪੰਜਾਬ ਨਹੀਂ ਜੀ ਹੈਗਾ ਸਾਡਾ ਇਲਾਕਾ ਕੋਈ ਸਾਡਾ ਏਰੀਆ ਸਾਡਾ ਏਰੀਆ ਡੁੱਬਣਾ ਸੀ ਜਦ ਬਾਹਰੋਂ ਆ ਕੇ ਦਿਨ ਰਾਤ ਲੱਗੇ ਹੋਏ ਆ ਜਿਹੜੇ ਪੰਜਾਬ ਦੇ ਵਾਸੀ ਉਹ ਸਕੂਰ ਤੱਕ ਤੇ ਆਏ ਹੋਏ ਆ ਇੱਥੇ ਸੇਵਾ ਕਰਦੇ ਆ ਕਿ ਇਹਨਾਂ ਦਾ ਫਰਜ਼ ਨਹੀਂ ਬਣਦਾ ਚੋਣਾਂ ਤੇ ਪਹਿਲਾਂ ਤੁਸੀਂ ਦਿੱਲੀ 'ਚ ਬੈਠੇ ਸੀ ਧਰਨੇ ਲਾਏ ਹੋ ਕਿਹੜਾ ਇਲਾਕਾ ਸੀ ਤੁਹਾਡੇ ਉਹ ਕਦੇ ਵਾਸਤੇ ਬੈਠੇ ਸੀ ਸਿਰਫ ਵੋਟਾਂ ਲੈਣ ਵਾਸਤੇ ਬੈਠੇ ਸੀ ਅੱਛਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬਾਰ-ਬਾਰ ਫੋਨ ਕਰ ਰਿਹਾ ਸੀ ਜਿਹੜੀ ਗੱਡੀ ਜੇ ਅਸੀਂ ਆਏ ਤਾਂ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਦੋਂ ਤੇ ਮੈਂ ਦੇਖਿਆ WhatsApp ਤੇ ਫੋਨ ਆ ਰਹੇ ਸੀ ਕੀ ਬਣਿਆ ਚੱਕ ਹੋ ਰਿਹਾ ਧਰਨਾ ਧਰਨਾ ਮਤਲਬ ਧਰਨਾ ਚਕਾਉਣ ਤੱਕ ਸੀ ਉਹਨਾਂ ਦਾ ਇਹ ਫਰਜ਼ ਨਹੀਂ ਬਣਦਾ ਤੁਹਾਡਾ ਵੀ ਅਸੀਂ ਉੱਥੋਂ ਜਿਹੜਾ ਕਿੰਨਾ ਇਲਾਕਾ ਇੱਥੇ ਤਬਾਹ ਹੋ ਰਿਹਾ ਪਿਛਲੇ ਪਾਸੇ ਤਾਜਪੁਰ ਵਾਲੇ ਪਾਸੇ ਜਿਹੜੀਆਂ ਮੈਨਗੀਆਂ ਹੋਈਆਂ ਮੈਨਗਿਆ ਕਰਕੇ ਆ ਪੰਜਾਬ ਵਿੱਚ ਜ਼ਿਆਦਾਤਰ ਜਿਹੜੇ ਹਾੜਾਂ ਦੀ ਸਥਿਤੀ ਬਣੀ ਆ ਜਿਹੜੇ ਦਰਿਆ ਟੁੱਟਿਆ ਨਜਾਇਜ਼ ਗਲਤ ਮੈਨਗੀਆਂ ਕਰਕੇ ਆ ਜ਼ਿਆਦਾਤਰ ਉਹ ਪਿੱਛੇ ਵੀ ਤਰਜੋਵਾਲ ਵੀ ਆਹੀ ਸਥਿਤੀ ਆ ਸੇਮ ਇੱਥੇ ਵੀ ਇਹੀ ਆ ਅੱਗੇ ਸਾਰੰਗਪੁਰ ਵੀ ਇ ਹੋਰ ਮਤਲਬ ਹਾਇਓ ਜਿਹੜੀ ਗਲਤ ਮੈਨਿੰਗ ਹੋਈ ਹੋਈ ਆ ਜਿਹੜੇ ਚਹੇਤੇ ਨੇ ਜ਼ਮੀਨਾਂ ਦੂਜੇ ਪਾਸੇ ਆ ਉਹਨਾਂ ਕਰਕੇ ਹੋਈ ਹੈ ਕਿ ਮੈਂ ਦੂਜੀ ਗੱਲ ਜਿੰਦਾਪੁਰ ਵਾਸੀਆਂ ਨੂੰ ਕਹਿ ਦੇਣੀ ਚਾਹੁੰਦਾ ਆ ਅਸੀਂ 2-2 3-3 ਕਿਲੇ ਵਾਲੇ ਨੂੰ ਤਹਾੜ ਨਹੀਂ ਕਹਿ ਰਹੇ ਇਹ ਤੁਹਾਡਾ ਗਲਤ ਪ੍ਰਚਾਰ ਕਰ ਰਹੇ ਇਹਦੇ ਨਾਲ ਲੱਗਦੇ 100-100 ਦੇ 150 ਏਕੜਾ ਜਿਹੜੇ ਨਾਲ ਤੁਹਾਨੂੰ ਵੀ ਪਤਾ ਕੀਤੀਆਂ ਜ਼ਮੀਨਾਂ ਆ ਉਹਨਾਂ ਨੂੰ ਕਹਿ ਰਹੇ ਵੀ ਇੱਥੋਂ 50-60 ਫੁੱਟ ਇੱਥੇ ਡਰੇਨ ਕਰ ਦੋ ਸਿੱਧੀ ਕਿ ਆ ਜਿੰਦਾਪੁਰ ਵਾਲੇ ਤੁਸੀਂ ਇੱਧਰ ਸਾਰਾ ਪੰਜਾਬ ਡੋਬਣਾ ਚਾਹੁੰਦੇ ਆ ਤੁਹਾਡਾ 1.5 ਕਿਲੋਮੀਟਰ ਇੱਥੋਂ 10 10-15 ਫੁੱਟ ਤੁਹਾਡਾ ਨੌ ਵੀ ਇਤਿਹਾਸ ਚ ਰਚਿਆ ਜਾਣਾ ਹੈ ਨਾ ਲੋਕਾਂ ਦੇ ਮਗਰ ਲਾ ਕੇ ਤੁਸੀਂ ਗਮਰਾ ਨਾ ਹੋ ਤੁਹਾਨੂੰ ਝੂਠ ਮੈਨੂੰ ਪਤਾ ਕੱਲੀ ਕੱਲੀ ਗੱਲ ਝੂਠ ਲਾਫਮੈਂਟਾ ਕਰਦੇ ਆ ਪੰਜ ਸੱਤ ਬੰਦੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਦੇ ਮੂਰੇ ਲਾਏ ਹੋਏ ਆ ਤੁਸੀਂ ਕਿਹਾ ਤੁਸੀਂ ਆਪਣਾ ਨਾਂ ਇਤਿਹਾਸ ਵਿੱਚ ਕਿਹੜੇ ਚ ਲਿਖਾਉਣਾ ਚਾਹੁੰਦੇ ਆ ਤੁਸੀਂ ਦੇਖ ਲਓ ਤੁਹਾਨੂੰ ਆਪਣੇ ਭਰਾ ਲੱਗਦੇ ਤੁਸੀਂ ਉਹਨਾਂ ਤੇ ਘਰ ਤਾਂ ਨਹੀਂ ਸੋਚ ਰਹੇ ਹੋ ਤੁਸੀਂ ਇਹ ਗੱਲ ਵੀ ਸਾਰੇ ਬਸਦੇ ਰਹਿਣ ਸਾਡੇ ਭਰਾ ਜੀ ਉਹ ਤਾਜੋਵਾਲ ਤੇ ਰੋਜ਼ ਫੋਨ ਆਉਂਦੇ ਮੈਂ ਕਿਹਾ ਜਿਆਦਾ ਐਮਰਜੈਂਸੀ ਹੋਈ ਸਾਨੂੰ ਦੱਸਿਓ ਤਾਜੋਵਾਲ ਵੀ ਐਸੇ ਕਰਕੇ ਆ ਇੱਕ ਬੂੰਦ ਵੀ ਪਾਣੀ ਉਹਨਾਂ ਵੱਲੋਂ ਚੜਦਾ ਜਾਵੋਗੇ ਤੁਸੀਂ ਮੈਂ ਕਿਹਾ ਜੀ ਜਾਵੋਗੇ ਕਮਾਲ ਹੋ ਗਈ ਤਾਜੋਵਾਲ ਮੈਂ ਦੋ ਵਾਰ ਦੇਖ ਕੇ ਆਇਆ ਉਹਨਾਂ ਨੂੰ ਮਿਲ ਕੇ ਆਇਆ ਵਾ ਕੋਈ ਗੱਲ ਨਹੀਂ ਵੀ ਅਜੇ ਐਮਰਜੈਂਸੀ ਨਹੀਂ ਚੱਲ ਲੋਡ ਪੈ ਗਈ ਸੀ ਜਦੇ ਆਉਂਗੇ ਉਹ ਅਰ ਤਾਜੋਵਾਲ ਵੀ ਮੈਂ ਜੱਦੀ ਸਿੰਘ ਸਾਹਿਬ ਨੂੰ ਵੀ ਜਾਦਾ ਹੈਗੀ ਉਹਨਾਂ ਦੀ ਸਾਈਡ ਕਿ ਮਾਈਨਿੰਗ ਹੋਈ ਹੋਈ ਹੈ ਇੱਧਰੋਂ ਸਾਫ਼ ਕਰਾਓ ਅਸੀਂ ਤਾਂ ਉਹ ਕਿੱਥੇ ਜਿੰਦਾਪੁਰ ਤੁਹਾਡੇ ਪਿੰਡ ਦੀ ਪਾਣੀ ਆਉਣਾ ਉਹ ਤੁਸੀਂ ਗੰਦੀ ਸਿਆਸਤ ਦੀ ਭੇਡ ਚੜ ਰਹੇ ਆ ਜੇ ਇੱਥੋਂ ਖੁੱਲੂਗਾ ਤਾਂ ਪਿੱਛੇ ਤੇ ਪਾਣੀ ਛੇਤੀ ਆਊਗਾ ਵਹਾਅ ਵਧੂਗਾ ਤਾਂ ਤੁਹਾਨੂੰ ਨਹੀਂ ਫਾਇਦਾ ਹੋਣਾ ਤੁਹਾਡੇ ਪਿੰਡ ਡੁਬੋ ਦੇਣੇ ਨੇ ਨਾ ਲੋਕਾਂ ਦੇ ਫਿਰ ਦੇਖਿਓ ਤੁਸੀਂ ਜਿਹੜੇ ਤੁਹਾਡੇ ਹੈਗੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਇਹ ਵੀ ਇਹਨਾਂ ਨੇ ਥੋਤੇ ਲੈ ਲੈਣੀਆਂ ਹੈ ਸਾਡਾ ਸਨੇਹਾ ਕੀ ਆ ਹੁਣ ਲੋਕਾਂ ਨੂੰ ਇੱਥੇ ਜਿਹੜੇ ਸਾਡੇ ਭਰਾ ਐ ਜਿਹੜੇ ਡਟੇ ਹੋਏ ਪਹਿਲਾਂ ਤੋਂ ਉਹ ਕੀ ਕਰਨ ਕੀ ਲੈ ਕੇ ਆਉਣ ਕਦੋਂ ਆਉਣ ਕਿੰਨੀ ਲੋੜ ਆ ਕਿੰਨੀ ਚੀਜ਼ਾਂ ਹੈਗੀਆਂ ਕਿਹੜੀ ਕਿਹੜੀ ਚੀਜ਼ਾਂ ਚਾਹੀਦੀਆਂ ਸਾਡਾ ਸੁਨੇਹਾ ਇਹ ਹੈਗਾ ਵਾ ਕਿ ਸੁਖਵਿੰਦਰ ਜੀ ਨੇ ਦੱਸ ਦਿੱਤਾ ਵੀ ਜਿਹੜੇ ਥੈਲੇ ਲੈ ਕੇ ਆਉਣੇ ਆ ਅੱਧਾ ਥੈਲਾ ਜਿਹੜਾ ਸਿਮਿੰਟ ਵਾਲਾ ਹੁੰਦਾ ਉਹ ਮਿੱਟੀ ਨਾਲ ਭਰ ਕੇ ਲਿਆਉਣ ਤੇ ਕੱਲ 10 11 ਵਜੇ ਤੱਕ ਪ੍ਰਸ਼ਾਸਨ ਨਾਲ ਮੀਟਿੰਗ ਆ ਉਹ ਤੋਂ ਬਾਅਦ ਸਾਡਾ ਇਹ ਸੁਨੇਹਾ ਹੈਗਾ ਇਧਰ ਮਾਛੀਵੜੇ ਤੱਕ ਜਿੰਨੇ ਪਿੰਡ ਹੈਗੇ ਆ ਫਿਰ ਤੁਹਾਨੂੰ ਸਾਨੂੰ ਸਾਥ ਦੇਣਾ ਪੈਣਾ ਉੱਥੇ ਆਪਣੇ ਡੰਗਰ ਬੱਛੇ ਟਰਾਲੀਆਂ ਲੈ ਕੇ ਉੱਥੇ ਆ ਜਿਓ ਜੇ ਤੁਸੀਂ ਪੰਜਾਬ ਬਚਾਉਣਾ ਆਪਣਾ ਇਲਾਕਾ ਬਚਾਉਣਾ ਨਹੀਂ ਇਹਨਾਂ ਨੇ ਤਬਾਹ ਕਰ ਦੇਣਾ ਇਹ ਇਹ ਬਹੁਤ ਜ਼ਿਆਦਾ ਦਿਨ ਰਾਤ ਮਿਹਨਤ ਕਰਦੇ ਜਿੰਨੀ ਮਿਹਨਤ ਕਰਦੇ ਰਾਤ ਨੂੰ ਸਾਰੇ ਪਾਣੀ ਚ गिर ਜਾਂਦਾ ਔਰ ਜੇ ਪਾਣੀ ਦਾ ਵਹਾਅ ਇੱਕ ਵਾਰ ਘਟਣਾ ਹੈ ਘਟਣ ਨਾਲ ਫੇਰ ਉਹ ਥੱਲੇ ਜਾਣਾ ਫੇਰ 12 ਕੇ 13 ਤਰੀਕ ਦੇ ਮਹੀਨ ਦੱਸੇ ਹੋਏ ਉੱਪਰ ਫੇਰ ਪਾਣੀ ਵਧਣਾ ਹੈ ਫੇਰ ਇੱਥੇ ਕਿਸੇ ਦੇ ਕੰਟਰੋਲ ਚ ਨਹੀਂ ਰਹਿਣਾ ਭਾਈ ਕਿਵੇਂ ਦੇਖਦੇ ਹੋ ਤੁਸੀਂ ਹੁਣ ਇੱਥੇ ਆਏ ਹੋ ਜੀ ਸੁਨੇਹਾ ਆਪਣੇ ਭਰਾਵਾਂ ਨੂੰ ਦੇਣਾ ਚਾਹੁੰਦਾ ਵਾਜੂ ਜੀ ਕਾ ਖਾਲਸਾ ਵਾਜੂ ਜੀ ਕੀ ਫਤਿਹ ਦੇਖੋ ਸੁਨੇਹਾ ਵੀਰਾਂ ਨੇ ਦੱਸਤਾ ਸਾਰੀਆਂ ਗੱਲਾਂ ਬਾਤਾਂ ਨੇ ਇਹਨਾਂ ਨੂੰ ਦੱਸਿਆ ਵੀ ਸਾਨੂੰ ਕੀ ਕਰਨਾ ਚਾਹੀਦਾ ਕੀ ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ ਮੈਂ ਤਾਂ ਜਿਹੜੀ ਐਮਐਲਏ ਸਾਹਿਬ ਨੇ ਇੱਕ ਇੱਥੇ ਆ ਕੇ ਬਿਆਨ ਦਿੱਤਾ ਉਹਦਾ ਥੋੜਾ ਜਵਾਬ ਦੇ ਦਿੰਦਾ ਕਿਉਂਕਿ ਉਹ ਕਹਿੰਦਾ ਸਿਆਸਤ ਕਰਦੇ ਸਿਆਸਤ ਇਹ ਲੋਕ ਕਰ ਰਹੇ ਜਿਹੜੇ ਰਾਤਾਂ ਨੂੰ ਖੜੇ ਕਿ ਸਿਆਸਤ ਐਮਐਲਏ ਸਾਹਿਬ ਕਰ ਰਹੇ ਹਜਾ ਕਿ ਐਮਐਲਏ ਸਾਹਿਬ ਦਾ ਫਰਜ਼ ਬਣਦਾ ਸੀ ਕਿ ਇੱਥੇ ਇਹਨਾਂ ਦੇ ਵਿੱਚ ਬੈਠਦਾ ਕੇ ਵੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ ਜਿਹਨਾਂ ਨੂੰ ਇਹ ਮਦੀੜ ਦੱਸੇ ਕਰਦੇ ਸੀ ਕਿ ਸਾਡੇ ਨੌਜਵਾਨ ਨੇ ਸਾਡੇ ਬੱਚੇ ਆ ਸਾਡੇ ਭਰਾ ਹੈ ਭਗਵੰਤ ਮਾਨ ਸਾਹਿਬ ਦਾ ਵੀ ਇਹ ਬਿਆਨ ਸੀ ਕਿ ਮਦੀੜ ਹੈ ਤੇ ਪੰਜਾਬ ਚ 70 ਸੀ ਹਜ਼ਾਰ ਟਰੈਕਟਰ ਫालतू ਲਈ ਫਿਰਦੇ ਅੱਜ ਉਹੀ ਟਰੈਕਟਰ ਹੈ ਜਿਹੜੇ ਬੰਨਾਂ ਤੇ ਫਿਰਦੇ ਉਹੀ ਟਰੈਕਟਰ ਜਿਹੜੇ ਮਿੱਟੀ ਦੇ ਟਰਾਲੇ ਭਰ-ਭਰ ਕੇ ਲੈ ਕੇ ਆਉਂਦੇ ਜਿਨ੍ਹਾਂ ਨੂੰ ਕਹਿੰਦੇ ਜਮਜੂਦ ਦਾ ਝੋਟਾ ਇਹਨਾਂ ਦੇ ਜਿਹੜੇ ਪੁਲਿਸ ਵਾਲੇ ਆ ਕਹਿੰਦੇ ਸੀ ਨਾ ਕਿ ਅਸੀਂ ਟਰੈਕਟਰ ਫੜ ਕੇ ਅੰਦਰ ਕਾਨੇ ਆ ਅੱਜ ਉਹੀ ਟਰੈਕਟਰ ਹੈ ਜਿਹੜੇ ਪੰਜਾਬ ਨੂੰ ਬਚਾ ਰਹੇ ਤੇ ਮੇਰੀ ਤਾਂ ਇੱਕ ਬੇਨਤੀ ਪੰਜਾਬ ਦੇ ਲੋਕਾਂ ਨੂੰ ਹੈ ਖਾਸ ਕਰ ਉਹਨਾਂ ਕੜਾ ਮਚਾਦਰੀ ਉਹ ਚਾਹੇ ਕਿਸੇ ਵੀ ਪਾਰਟੀ ਦੇ ਹੋਣ ਚਾਹੇ ਇੱਥੇ ਜੇ ਉਹ ਲੀਡਰ ਚਾਰਜ ਤੇ ਹੁੰਦੇ ਤਾਂ ਇਹ ਨਾ ਹੁੰਦੇ ਨਹੀਂ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰ ਰਹੇ ਹੋ ਇਸ ਇਸ ਅੱਜ ਦੀ ਰਾਤ ਦੇ ਵਿੱਚ ਬਿਲਕੁਲ ਜੀ ਪ੍ਰਸ਼ਾਸਨ ਡੁੱਬਣ ਪਰ ਤਿਆਰ ਹੈ ਪ੍ਰਸ਼ਾਸਨ ਚਾਹੁੰਦਾ ਕਿ ਲੋਕ ਡੁੱਬਣ ਤੇ ਅਸੀਂ ਮੋٹے ਮੋٹے ਬਿੱਲ ਬਣਾਈਏ ਕੋਟੇ ਮੋਟੇ ਪੈਸੇ ਖਾਈਏ ਪ੍ਰਸ਼ਾਸਨ ਨਹੀਂ ਚਾਹੁੰਦਾ ਜੇ ਪ੍ਰਸ਼ਾਸਨ ਚਾਹੁੰਦਾ ਹੁੰਦਾ ਤਾਂ ਪ੍ਰਸ਼ਾਸਨ ਦਾ ਇੱਥੇ ਕੋਈ ਨੁਮਾਇੰਦਾ ਹੁੰਦਾ ਐਸਜੀਐਮ ਐਸਜੀਐਮ ਸਾਹਿਬ ਬੈਠੇ ਬਈ ਉੱਥੇ ਐਸਜੀਐਮ ਸਾਹਿਬ ਬੈਠੇ ਆ ਉਹ ਕੀ ਪਾਵਰ ਹੈ ਵਿਚਾਰੇ ਕੋਲ ਨਹੀਂ ਉਹ ਸਾਡੇ ਬਹੁਤ ਵਧੀਆ ਅਫਸਰ ਹੈ ਐਸਜੀਐਮ ਐਸਜੀਐਮ ਕੋਲ ਇੱਕ ਵਿਚਾਰਾ ਨਾਰਮਲ ਹੈ ਉਹ ਪੱਕਾ ਪਾਵਰ ਹੈ ਕੋਈ ਪਾਵਰ ਨਹੀਂ ਚਲੋ ਜੇ ਉਹ ਕਹਿਣਗੇ ਵੀ ਡਟ ਕੇ ਅਸੀਂ ਵੀ ਰੋਕਣਾ ਬੰਨ ਅਖੁਰਨ ਤਾਂ ਤੁਸੀਂ ਵੀ ਕਹੋ ਰੋਕਣਾ 500 ਬੰਦੇ ਲੈ ਕੇ ਆ ਮੈਂ ਸਾਡੇ ਨੌਜਵਾਨ ਜਿਹੜੇ ਵਿਚਾਰੇ ਪੜਨ ਪੜਾਈਆਂ ਕਰਦੇ ਇਹ ਇੱਥੇ ਬੰਨਾਂ ਤੇ ਲੱਗੇ ਹੋਏ ਇੱਕ ਮੈਂ ਦੂਜੀ ਗੱਲ ਹੋਰ ਉਹ ਕਹਿਣੀ ਚਾਹੁੰਦਾ ਆ ਅੱਜ ਜਿਹੜਾ ਡੀਸੀ ਸਾਹਿਬ ਨਾਲ ਮੀਟਿੰਗ ਸੀ ਕਹਿੰਦੇ ਜੀ ਉਹ ਦੂਜੇ ਡੀਸੀ ਦੇ ਅੰਡਰ ਆ ਅਸੀਂ ਉਧਰੋਂ ਗੱਡੀਆਂ ਲਿਆਉਣੀਆਂ ਬਹੁਤ ਔਖੀਆਂ ਮੈਂ ਕਿਹਾ ਜੀ ਤੁਹਾਡੇ ਅੰਡਰ ਨਹੀਂ ਉਹ ਪਾਕਿਸਤਾਨ ਤਾਂ ਨਹੀਂ ਹੈਗਾ ਜਾਂ ਦੂਜੀ ਸਟੇਟ ਤਾਂ ਨਹੀਂ ਹੈਗੀ ਤੁਸੀਂ ਸਰਕਾਰ ਨੂੰ ਇਨਵੋਲਵ ਕਰੋ ਸਰਕਾਰ ਦੇ ਕਿਸੇ ਮੰਤਰੀ ਨੂੰ ਕਿਸੇ ਅਧਿਕਾਰੀ ਨੂੰ ਬੁਲਾਓ ਜੇ ਤੁਹਾਡੇ ਅੰਡਰ ਨਹੀਂ ਹੈਗਾ ਮਤਲ ਉੱਧਰ ਨਾਲ ਜੀ ਜਿਹੜਾ ਰਸਤਾ ਏ ਉਹ ਦੂਜੇ ਦੂਜੇ ਡੀਸੀ ਦੇ ਨਾ ਨਵਾਂ ਸ਼ਹਿਰ ਦੇ ਇੰਟਰ ਪੈਂਦਾ ਉਧਰੋਂ ਆਉਣਾ ਔਖਾ ਸਾਡੇ ਅੰਦਰ ਨਹੀਂ ਰਸਤਾ ਇਹ ਤਾਂ ਹਾਲਾਤ ਆ ਪ੍ਰਸ਼ਾਸਨ ਦੇ ਪ੍ਰਸ਼ਾਸਨ ਦੇ ਹੱਥ ਬੰਨੇ ਹੋਏ ਮੈਂ ਕਿਹੜੀ ਗੱਲ ਤੋਂ ਬੰਨੇ ਹੋਏ ਮੈਂ ਤਾਂ ਹੈਰਾਨ ਆ ਡੀਸੀ ਸਾਹਿਬ ਨੂੰ ਪਤਾ ਇਹ ਉਹਨਾਂ ਨੂੰ ਸਾਰਾ ਪਤਾ ਅੰਦਰ ਨਹੀਂ ਸਾਨੂੰ ਰਿਪੋਰਟਾਂ ਆਉਂਦੀਆਂ ਅੰਦਰੋਂ ਡਰੇ ਹੋਏ ਆ ਕਹਿੰਦੇ ਜੇ ਟੁੱਟ ਗਿਆ ਸਾਰਾ ਖਤਮ ਹੋ ਜਾਣਾ ਉਹ ਜਿਹੜਾ ਐਡੇ ਕਿਹੜੇ ਕਿੱਡੇ ਕੇ ਮਗਰਮਾਛਾ ਜੀ ਜਿਨ੍ਹਾਂ ਨੇ ਅੱਜ ਤੱਕ ਉਧਰ ਮੈਨਿੰਗ ਨਹੀਂ ਹੋਣ ਦਿੱਤੀ ਉਹ ਕਿਹੜੇ ਅਧਿਕਾਰੀ ਆ ਭਗਵੰਤ ਸਿੰਘ ਸਾਹਿਬ ਜੀ ਤੁਸੀਂ ਕਹਿੰਦੇ ਸੀ ਇਮਾਨਦਾਰ ਆ ਉਹਨਾਂ ਦੀ ਇਨਕੁਆਇਰੀ ਕਰਾਓ ਕਿਹੜਿਆਂ ਨੇ ਉਹ ਜੰਗਲਾਤ ਦੀਆਂ 100 150 150 ਏਕੜ ਜ਼ਮੀਨ ਦੱਬੀ ਹੋਈ ਆ ਜਮੈਂ ਮੂਹਰੇ ਜਿੱਥੇ ਮਤਲਬ ਪਾਣੀ ਦਾ ਬਹੁਤ ਚਾਹੀਦਾ ਸੀ ਜਿਹੜੇ ਅੱਜ ਤੱਕ ਹਿੱਲੀ ਨਹੀਂ ਕਿਸੇ ਵੀ ਸਰਕਾਰ ਚ ਕਿਸੇ ਵੀ ਸਰਕਾਰ ਦੀ ਹਿੰਮਤ ਨਹੀਂ ਹੋਈ ਉੱਥੇ ਮੈਨਿੰਗ ਕਰਨ ਦੀ ਇਹਨੂੰ ਸਿੱਧਾ ਕਰਨ ਦੀ ਅੱਜ ਤੱਕ ਨਹੀਂ ਹੈਗਾ ਇਹ ਪਹਿਲਾਂ ਵੀ ਇਸੇ ਕਰਕੇ ਪ੍ਰੋਬਲਮ ਆਉਂਦੀ ਆ ਬਿਲਕੁਲ ਹੁਣ ਤੁਸੀਂ ਇੱਥੇ ਖੜੇ ਹੋ ਸਵੇਰੇ ਕਿੰਨੇ ਵਜੇ ਤੁਹਾਨੂੰ ਬਾਈ ਇੱਥੇ ਵੀਰ ਭਰਾ ਚਾਹੀਦੇ ਆ ਟਰਾਲੀਆਂ ਲੈ ਕੇ ਆਉਣ ਜਾਂ ਆਪ ਆਉਣ ਕਿੰਨੇ ਕੁ ਬੰਦੇ ਦੀ ਲੋੜ ਹੋਵੇ ਦੇਖੋ ਜਿੰਨਾ ਛੇਤੀ ਬੰਦੇ ਆ ਸਕਦੇ ਆ ਤਕਰੀਬਨ 6-7 ਵਜੇ ਜ਼ਰੂਰ ਇੱਥੇ ਪਹੁੰਚ ਜਾਓ ਵੱਤੋ ਵੱਦ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਇੱਕ ਬਿਆਨ ਦਿੱਤਾ ਜਿਹੜੇ ਦੇ ਕਿ ਉਹਰੇ 1% ਵੀ ਖਤਰਾ ਨਹੀਂ ਪਰ ਅਸੀਂ ਕਹਿੰਦੇ ਆ ਫਿਰ ਤਾਂ ਕਿਸੇ ਨੂੰ ਆਣ ਦੀ ਲੋੜ ਨਹੀਂ ਬਿਲਕੁਲ ਜੀ ਫਿਰ ਪ੍ਰਸ਼ਾਸਨ ਹੁਣ ਕਿਉਂ ਬੈਠਾ ਉੱਥੇ ਉਹ ਆਪਣੇ ਘਰ ਨੂੰ ਜਾ ਸਕਦਾ ਨਿਗਰਾਨੀ ਲਈ ਉਹਨਾਂ ਨੇ ਹੁਣ ਫੈਕਟਰੀਆਂ ਚੋਂ ਲੇਬਰ ਮੰਗਾਈ ਆ ਉਹਨਾਂ ਦਾ ਜਿਹੜਾ 10-12 ਬੰਦੇ ਅਸੀਂ ਹੁਣ ਮਿਲ ਕੇ ਆਏ ਆ ਉੱਥੇ ਉਹ ਸਿਰਫ ਤੇ ਸਿਰਫ ਬੈਠੇ ਆ ਕੇ ਉਹਨਾਂ ਦੀ ਤਨਖਾਹ ਉਹਨਾਂ ਨੂੰ ਮੈਂ ਪੁੱਛਿਆ ਵੀ ਤੁਹਾਨੂੰ ਤਨਖਾਹ ਇਹਨਾਂ ਨੇ ਦਿਹਾੜੀ ਪਰ ਲੈਂਦਾ ਕਹਿੰਦੇ ਨਹੀਂ ਉਹ ਤਾਂ ਤੁਹਾਨੂੰ ਫੈਕਟਰੀ ਵਾਲਿਆਂ ਨੇ ਦੇਣੇ ਆ ਉਹਨਾਂ ਨੇ ਆਏ ਬੈਠੇ ਇਹਨਾਂ ਨੇ ਕਾਗਜ਼ਾਂ ਨੇ ਦਿਖਾਣਾ ਵੀ ਅਸੀਂ ਇੰਨੀ ਲੇਬਰ ਬੁਲਾਈ ਉਹ 10 ਬੰਦੇ 15 ਜਿਹੜੇ ਆਏ ਉਹ ਭੇਜ ਦੇਣੇ ਬੱਪਾ ਇਹ حساب ਬਣਾਉਣਾ ਹੁਣ ਤਾਂ ਹੋਰ ਕੁਝ ਨਹੀਂ ਇਹਨਾਂ ਦੇ ਪਰ ਅਸੀਂ ਬੇਨਤੀ ਕਰਦੇ ਆ ਕਿ ਸਾਨੂੰ ਖਤਰਾ ਹੈ ਸਾਡੇ ਇਲਾਕੇ ਨੂੰ ਖਤਰਾ ਸਾਡੇ ਬੰਨ ਨੂੰ ਖਤਰਾ ਜਰੂਰ ਸਵੇਰ ਪਹੁੰਚੋ ਜੀ ਸਵੇਰੇ 7 ਵਜੇ ਜਰੂਰ ਉਰੇ ਪਹੁੰਚਿਓ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਬਚਾ ਸਕੀਏ ਇੱਕ ਮੈਂ ਪ੍ਰਸ਼ਾਸਨ ਨੂੰ ਸਨੇਹਾ ਦੇਣਾ ਚਾਹੁੰਦਾ ਕੱਲ ਨੂੰ ਜਿਹੜੀ 10 ਵਜੇ ਤੁਸੀਂ ਮੀਟਿੰਗ ਰੱਖੀ ਆ ਜੇ ਕੋਈ ਸਿੱਟਾ ਨਹੀਂ ਉਹਦੇ ਚ ਨਿਕਲਦਾ ਉਸ ਤੋਂ ਬਾਅਦ ਤੁਸੀਂ ਇੱਥੇ ਜ਼ਿੰਮੇਵਾਰੀ ਆ ਬੰਦਾਂ ਦੀ ਫੇ ਅਸੀਂ ਸਾਰਿਆਂ ਨੇ ਉੱਥੇ ਚਲੇ ਜਾਣਾ ਜੀ ਰੋਡਾਂ ਤੇ ਫੇ ਤੁਸੀਂ ਸੰਭਲਨੇ ਆ ਇਹ ਇਹ ਕੱਲ 10 ਵਜੇ ਤੱਕ ਜੇ ਤੁਸੀਂ 10 ਵਜੇ ਤੋਂ 3 ਵਜੇ ਸੱਕ ਦਾ ਟਾਈਮ ਦਿੱਤਾ ਕੱਲ ਸ਼ਾਮ ਦਾ ਇਹ ਨਹੀਂ ਕੋਈ ਸਿੱਟਾ ਨਿਕਲਦਾ ਫੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਫੇ ਤੁਸੀਂ ਇੱਥੇ ਸਾਂਭਣਾ ਹੈ ਜੀ ਸਾਰਾ ਕੁਝ ਫੇ ਜੋ ਕੁਝ ਹੁੰਦਾ ਹੈ ਤੁਸੀਂ ਜ਼ਿੰਮੇਵਾਰ ਹੋਵੋਗੇ ਉਸ ਤੋਂ ਬਾਅਦ ਭਾਈ ਮੈਂ ਹੈਗਾ ਬਿਮਾਰ ਬੰਦਾ ਠੀਕ ਹੈ ਮੇਰੇ ਪਿੰਡ ਹੈਗਾ ਦੋਦਪੁਰ ਕੀ ਹੋਇਆ ਤੁਹਾਨੂੰ ਭਾਈ ਮੇਰੀ ਗੱਲ ਸੁਣੋ ਪਹਿਲਾਂ ਧਿਆਨ ਨਾਲ ਠੀਕ ਹੈ ਮੈਂ ਹੈਗਾ ਮਿਹਨਤ ਕਰਨ ਵਾਲਾ ਬੰਦਾ ਠੀਕ ਹੈ ਜਦ ਤੱਕ ਮਤਬਲ ਹੁੰਦਾ ਸਰਪੰਚਾਂ ਪੰਚਾਂ ਨੂੰ ਫੇ ਤਾਂ ਹਰੇ ਕੋਈ ਵੱਡਦਾ ਕੰਮ ਮੈਂ ਇੱਥੇ ਕਰਾਉਂਦੇ ਸਾਰੇ ਠੀਕ ਹੈ ਮੇਰੇ ਘਰ ਮੂਰੇ ਕੂੜਾ ਸੈਟਰੇ ਕੰਮ ਆਤਾ ਪਰ ਨਾ ਹੀ ਮੂਰੇ ਕੋਈ ਨਾ ਬਾਤ ਕਰ ਠੀਕ ਹੈ ਜੀ ਇਹ ਗੱਲਾਂ ਵੀ ਮੇਰੀ ਵੀ ਸੁਣੋ ਸਮਝੀਏ ਤੁਹਾਡੀ ਗੱਲ ਇਹ ਮੁੱਦਾ ਭਾਈ ਜੀ ਇਹ ਮੇਰੇ ਭਰਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਵੀਰ ਤੁਸੀਂ ਹੁਣ ਤਿਆਰ ਹੋ ਇੱਥੇ ਡਟੇ ਹੋਏ ਹੋ ਰਾਤ ਨੂੰ ਡਟ ਕੇ ਰਹੋਗੇ ਸਾਰੀ ਰਾਤ ਪ੍ਰਸ਼ਾਸਨ ਦੇ ਸਾਹਦ ਦੋਗੇ ਦੱਬ ਕੇ ਬਿਲਕੁਲ ਵੀਰੇ ਆਦੀ ਰਾਤ ਅਸੀਂ ਉਰੇ ਡਟੇ ਹੋਏ ਆ ਆਦੀ ਰਾਤ ਦੀ ਗਾਰੰਟੀ ਜਿਹੜਾ ਜੀ ਦੋਤਪੁਰ ਵਾਲਾ ਬੰਨਾ ਇਹਦੀ ਅਸੀਂ ਆਪ ਸਾਰੇ ਬੰਦਿਆਂ ਨੇ ਦਿੱਤੀ ਆ ਕਿ ਇੱਥੇ ਜੀ ਖੜੇ ਆ ਜਿਹੜਾ ਫੈਸਲ ਹਾਸੋਪੁਰ ਵਾਲਾ ਜੀ ਉਦੇ ਪਰ ਜੀ ਪ੍ਰਸ਼ਾਸਨ ਗਏ ਹੋਏ ਆ ਠੀਕ ਹੈ ਜੀ ਉਹ ਕਹਿੰਦਾ ਅਸੀਂ ਖੜੇ ਆ ਉੱਥੇ ਰਾਤ ਨੂੰ ਉਦੇ ਪੈ ਥੋੜਾ ਜਿਹਾ ਖਤਰਾ ਹੈਗਾ ਜ਼ਿਆਦਾ ਜਿਹਨੂੰ ਆਪਾਂ ਥੋੜਾ ਜਿਹਾ ਤਾਂ ਉਹ ਕਹਿ ਦਿੰਦੇ ਚਲੋ ਕਿ ਬਲੋਕ ਕਾਬਰ ਵੀ ਨਾ ਜਾਵੇ ਕਿ ਰਾਤ ਰਤ ਦੇ ਝੋਲੇ ਚੱਕੇ ਭੱਜੇ ਨਾ ਜਾਵੇ ਜਿਹੜੇ ਵਿਚਾਰੇ ਬਜ਼ੁਰਗ ਬੈਠੇ ਘਰਾਂ ਚ ਇੱਕ ਇੱਕ ਦੋ ਦੋ ਆਪਣੇ ਮੁੰਡੇ ਬਹੂ ਤਾਂ ਅਗਲੇ ਨੇ ਨਿਆਣੇ ਤਾਂ ਭੇਜਤੇ ਰਿਸ਼ਤੇਦਾਰੀਆਂ ਵਾ ਬਜ਼ੁਰਗ ਇੱਕ ਇੱਕ ਉਰੇ ਰਹਿ ਗਏ ਕੋਈ ਡੰਗਰ ਪੱਛਾ ਵੀ ਆ ਅੰਨਾ ਲੈ ਕੇ ਵੀ ਨਹੀਂ ਜਾ ਸਕਦੇ ਹੁਣ ਮੁੱਕਦੀ ਕਰਦਾ ਸਾਡੀ ਇੱਕ ਏ ਆ ਜੀ ਤੁਸੀਂ ਮੈਂ ਤਾਂ ਇਹ ਤੁਹਾਨੂੰ ਪੁੱਛ ਰਿਹਾ ਤੁਸੀਂ ਉੱਥੇ ਗੱਲ ਕਰ ਰਹੀ ਸੀ ਤੁਹਾਨੂੰ ਉਹਨਾਂ ਨੇ ਭਰੋਸਾ ਦਿੱਤਾ ਤੁਸੀਂ ਉਹਨਾਂ ਨੂੰ ਦਿੱਤਾ ਸੀ ਭਰੋਸਾ ਤੇ ਤੁਸੀਂ ਡਟੇ ਹੋਏ ਹੋ ਅੱਜ ਮੈਂ ਉਹੀ ਗੱਲ ਅੱਗੇ ਆ ਜੀ ਅੱਜ ਦੀ ਰਾਤ ਸਵੇਰੇ ਡਟੇ ਬੇ ਆ ਠੀਕ ਹੈ ਜੀ ਕੱਲ ਨੂੰ ਸਵੇਰੇ 10 ਵਜੇ ਮੀਟਿੰਗ ਹੈ ਜੀ ਬਾਡਰ ਦੇ ਪਿੰਡਾਂ ਨਾਲ ਬਾਡਰ ਦੇ ਪਿੰਡ ਕਿਹੜਾ ਬਾਡਰ ਵਰਤ ਰਿਹਾ ਹੈ ਜਿਹੜਾ ਹੈ ਜੀ ਆਪਣਾ ਦਰਿਆ ਜਾਂਦਾ ਹੈ ਇੱਧਰ ਦੇ ਪਾਸੇ ਤੇ ਉੱਧਰਲੇ ਪਾਸੇ ਸਰਕਾਰਾਂ ਨੇ ਬਾਡਰ ਖੜਾ ਕਰਤਾ ਉਹ ਕਹਿੰਦੇ ਕਿ ਸਾਨੂੰ ਇੱਧਰਲੇ ਪਾਸੇ ਦੇ ਵਾਲਿਆਂ ਨੇ ਸਾਨੂੰ ਮਾਰ ਦੇਣਾ ਸਾਡੇ ਪਿੰਡਾਂ ਵਿੱਚੋਂ ਪਾਣੀ ਕੱਢਣ ਨੂੰ ਫਿਰਦੇ ਆ ਇਹ ਕਿੰਨਾ ਨੇ ਕਰੇ ਜੀ ਇਹ ਪ੍ਰਸ਼ਾਸਨਾ ਵਿੱਚੇ ਜਿਹੜੇ بڑے ਮਗਰਮਾਛਾ ਉਹਨਾਂ ਦਾ ਕੰਮ ਆ ਇਹ ਸਾਰਾ ਉਹਨਾਂ ਨਾਲ ਪੰਜ ਵੀ ਕੋਈ ਇਦਾਂ ਦੀ ਗੱਲ ਹੈਗੀ ਸਾਡੇ ਸਾਡੇ ਮਨ 'ਚ ਤਾਂ ਇਹ ਗੱਲ ਆ ਕਿ ਜੇ ਅਸੀਂ ਉਹਨਾਂ ਨੂੰ ਹਟਾਵਾਂਗੇ ਉਹ ਉਹ ਵੀ ਸਾਡੇ ਹੀ ਭਾਈਚਾਰਾ ਉਹ ਕਿਹੜਾ ਕਾ ਪਾਕਿਸਤਾਨ 'ਤੇ ਬੈਠੇ ਆ ਕੇ ਉਹ ਵੀ ਸਾਡੇ ਵਾ ਜੇ ਹੁਣ ਅਜਨਾਲੇ ਹੜ ਆਇਆ ਉਹ ਵੀ ਸਾਡੇ ਵਾ ਉੱਥੇ ਕਿਹੜਾ ਸੇਵਾ ਨਹੀਂ ਚੱਲ ਰਹੀ ਸਾਡੇ ਪਿੰਡਾਂ ਦੀ ਸਾਡੇ ਪਿੰਡਾਂ 'ਦੀ ਲਗਾਤਾਰ ਸੇਵਾ ਉਰੇ ਵੀ ਚੱਲ ਰਹੀ ਆ ਉੱਥਾ ਵੀ ਜਾ ਰਹੀ ਆ ਸਾਨੂੰ ਦੁੱਖ ਸਾਰੇ ਪੰਜਾਬ ਦਾ ਏ ਪੰਜਾਬ ਦਾ ਸਾਨੂੰ ਪੂਰੇ ਹੀ ਹਿੰਦੁਸਤਾਨ ਦਾ ਪੂਰੇ ਵਰਲਡ ਦਾ ਹੋਵਾ ਜੀ ਅਸੀਂ ਕੱਲਾ ਇੱਕ ਜਗ੍ਹਾ ਨਹੀਂ ਖੜਦੇ ਹੈਗੇ ਸੀ ਦੁਨੀਆ ਵੇ 2% ਵਾਲੀ ਕੌਮ ਸੀ ਦੁਨੀਆ ਮੇ ਖੜਦੀ ਆ ਸਾਡਾ ਹੀ ਹੁਣ ਇੱਕ ਬੇਨਤੀ ਆ ਕੱਲ੍ਹ ਨੂੰ ਸਵੇਰੇ 10 ਵਜੇ ਸਾਡੀ ਮੀਟਿੰਗ ਜਾਏ ਜੀ ਠੀਕ ਹੈ ਜੀ ਡੀਸੀ ਦਫ਼ਤਰ ਮਾ ਜੀ ਉਹਨਾਂ ਨੇ ਅਰੇਂਜ ਕਰਾਉਣੀ ਆ ਡੀਸੀ ਸਾਹਿਬ ਨੇ ਜੀ ਹੁਣ ਉਹ ਮੀਟਿੰਗ ਦੇ ਬਾਅਦ 3 ਵਜੇ ਤੱਕ ਦਾ ਅਸੀਂ ਉਹਨਾਂ ਤੋਂ ਸਮਾਂ ਦਿੱਤਾ ਵਾ ਕਿ ਉਹ ਕਹਿੰਦੇ 3 ਵਜੇ ਤੱਕ ਦਾ ਸਮਾਂ ਦੇ ਦਿਓ 3 ਵਜੇ ਤੋਂ ਬਾਅਦ ਜਿਹੜਾ ਵੀ ਫੈਸਲਾ ਨਿਕਲੇ ਜੇ ਤਾਂ ਜੀ ਉਧਰ ਡਰੇਨ ਪੱਟ ਹੋਗੀ ਫੇ ਤਾਂ ਜੀ ਚਲੋ ਠੀਕ ਹੈ ਜੇ ਉਹ ਡਰੇਨ ਨਾ ਪੱਟ ਹੋਈ ਤਾਂ ਜਿੰਨੇ ਵੀ ਮਾਛੀਵੜ ਦੇ ਲਾਗਦੇ ਪਿੰਡ ਆ ਇੱਤਾਂ ਹੀ ਕਹੋਂਗੇ ਉਰੇ ਰਹਿਣ ਦਾ ਸਾਡੇ ਵੱਲੋਂ ਹੱਥ ਖੜੇ ਹੋ ਜਾਣੇ ਫਿਰ ਜੀ ਕਿਉਂਕਿ ਫੇਰ ਵੀ ਦੱਸਿਆ ਵਾ ਉੱਪਰ ਪਹਾੜਾਂ ਮੈਂ ਫੇਰ ਪਾਣੀ ਵਧਣਾ ਏ ਠੀਕ ਹੈ ਜੀ ਤਾਂ ਆਪਣਾ ਡੰਗਰ ਬੱਚਾ ਲੈ ਕੇ ਜੇ ਤਾਂ ਸਾਰੀ ਕਿਰਪਾ ਰੱਖੇ ਮਹਾਰਾਜ ਕਿਰਪਾ ਰੱਖੇ ਭਾਈ ਜੀ ਜਿਹੜੀ ਹੁਣ ਜਾਣਕਾਰੀ ਆ ਉਹ ਲੋਕ ਕਿੱਥੇ ਦੇਖਣ ਮੰਨ ਲਓ ਸਵੇਰੇ ਕਿਸੇ ਚੀਜ਼ ਦੀ ਲੋੜ ਪੈਂਦੀ ਤੁਸੀਂ ਜਾਣਕਾਰੀ ਦੇਣਾ ਚਾਹੁੰਦੇ ਹੋ ਫਿਰ ਡੀਪੀਆਰ ਉਹ ਦਾ ਪੇਜ ਦੇਖੇ ਸਰਕਾਰ ਦਾ ਜਿਸ ਜਿਸ ਦਾ ਸਰਕਾਰ ਕਹਿੰਦੀ ਵੀ ਸਾਡੇ ਪੇਜਾਂ ਦੇ ਉੱਤੇ ਉਹ ਜਾਣਕਾਰੀ ਦੇਖੀ ਜਾਵੇ ਕਿੱਥੇ ਦੇਖੇ ਉਹ ਜਾਣਕਾਰੀ ਨਿਊ ਜਾਣਕਾਰੀ ਜਿੱਤਾ ਅਸੀਂ ਤੁਹਾਡੇ ਚੈਨਲ ਨੂੰ ਵੀਡੀਓ ਭੇਜੂਗੇ ਜੀ ਤੁਹਾਡੇ ਚੈਨਲ ਨੂੰ ਦੇਖਣ ਜੀ ਜਾਂ ਸਾਡੇ ਸੋਸ਼ਲ ਮੀਡੀਆ ਤੇ ਅਸੀਂ ਪਾਉਂਗੇ ਉੱਥੇ ਦੇਖਣ ਕਿਉਂਕਿ ਜੇ ਅਸੀਂ ਪ੍ਰਸ਼ਾਸਨ ਦੇ ਕਿਸੇ ਪੇਜ ਤੇ ਭੇਜਦੇ ਹਾਂ ਹੁਣ ਇਹ ਨਹੀਂ ਪਤਾ ਵੀ ਪਾਉਣਗੇ ਜਾਂ ਨਹੀਂ ਪਾਉਣਗੇ ਜੀ ਉਹਨਾਂ ਨੇ ਸਰਕਾਰ ਦਾ ਮੂੰਹ ਮੱਥਾ ਵੀ ਚੁਪੜਨਾ ਜੀ ਸੱਚ ਤਾਂ ਉਹਨਾਂ ਨੇ ਦੱਬਣਾ ਸੱਚ ਤਾਂ ਦੱਸਣਾ ਨਹੀਂ ਹੈਗਾ ਜੀ ਪਰ ਅਸੀਂ ਉਹਨਾਂ ਨੂੰ ਵੀ ਲਿਖਤੀ ਭੇਜ ਦੇਣਾ ਜੀ ਜੇ ਉਹ ਤਾਂ ਪੇਜਾਂ ਤੇ ਹੀ ਪਾਉਨੇ ਆ ਰਿਲੇਸ਼ਨ ਡਿਸਟ੍ਰਿਕਟ ਰਿਲੇਸ਼ਨ ਪਬਲ ਹਾਂ ਜਿਹੜਾ ਆਫਿਸ ਦਾ ਬਣਾਇਆ ਪੇਜ ਉਹਦੇ ਤੇ ਪਾਉਨੇ ਆ ਉਹ ਵੀ ਠੀਕ ਹੈ ਅਸੀਂ ਉਹਨਾਂ ਨੂੰ ਭੇਜ ਦੇਣੀ ਆ ਪਰ ਤੁਸੀਂ ਸਾਡੇ ਸਾਰੇ ਜਿਵੇਂ ਤੁਹਾਡਾ ਚੈਨਲ ਜਾਂ ਸੋਸ਼ਲ ਮੀਡੀਆ ਤੇ ਵੱਧ ਧਿਆਨ ਦਿਓ ਜੇ ਉਧਰ ਸਾਡੇ ਮਿਲਦਾ ਤਾਂ ਫਿਰ ਠੀਕ ਆ ਅਸੀਂ ਇੱਕੋ ਬੇਨਤੀ ਕਰਦੇ ਹਾਂ ਜਿੰਮੇਵਾਰ ਬੰਦਿਆਂ ਨੂੰ ਭਾਈ ਦਿਓ ਕਿਉਂਕਿ ਕਈ ਵਾਰ ਇਹ ਹੁੰਦਾ ਵੀ ਅਫਵਾਹ ਬਣ ਜਾਂਦੀ ਚੀਜ਼ ਵੀ ਅਫਵਾਹ ਨਾ ਫਲਾਓ ਪ੍ਰਸ਼ਾਸਨ ਨਹੀਂ ਕਹਿੰਦਾ ਨਹੀਂ ਜੀ ਚਲੋ ਪ੍ਰਸ਼ਾਸਨ ਕੀ ਕਹਿੰਦਾ ਹੁਣ ਤਾਂ ਮੈਂ ਤਾਂ ਇਹ ਤੱਕ ਬੋਲ-ਬੋਲ ਕੇ ਥੱਕ ਗਏ ਜੀ ਅਸੀਂ ਉਹਨਾਂ ਦੇ ਤਾਂ ਧਿਆਨ ਦੇ ਵਿੱਚ ਹੀ ਨਹੀਂ ਕੋਈ ਚੀਜ਼ ਆਉਂਦੀ ਹੈਗੀ ਉਹ ਤਾਂ ਪਹਿਲਾਂ ਕੁਝ ਕਹ ਦਿੰਦੇ ਨੇ ਫਿਰ ਕੁਝ ਕਹ ਦਿੰਦੇ ਆ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਪਿਛਲੇ 7 ਦਿਨਾਂ ਤੋਂ ਲੱਗੇ ਹੋਏ ਆ ਕੱਲੇ ਅਸੀਂ ਨਹੀਂ ਪੂਰਾ ਪੰਜਾਬ ਲੱਗਿਆ ਹੋਰ ਵੀ ਡਟੇ ਹੋਏ ਹਾਂ ਡਟੇ ਹੋਏ ਹਾਂ ਹੂੰ ਪੂਰਾ ਡਟੇ ਹੋਏ ਆ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੂਗੇ ਅਸੀਂ ਆਪਣੇ ਭਾਈਆਂ ਨੂੰ ਉਜੜ ਨਹੀਂ ਦਿੰਦੇ ਡੁੱਬਣ ਨਹੀਂ ਦਿੰਦੇ ਅਸੀਂ ਪੂਰਾ ਜੋਰ ਲਾਉਂਗੇ ਪਰ ਜੇ ਸਾਡੇ ਕੋਲ ਸਮਾਨ ਨਹੀਂ ਪੂਰਾ ਹੋਊਗਾ ਸਾਡੇ ਕੋਲ ਕੋਈ ਚੀਜ਼ ਨਹੀਂ ਪੁਰਗੀ ਫਿਰ ਅਸੀਂ ਕਿੱਥੇ ਜਾਵਾਂਗੇ ਜੀ ਸਾਨੂੰ ਲੋੜ ਹੈ ਟੈਕਨੀਕਲ ਲੇਬਰ ਦੀ ਜਿਹੜੇ ਬੰਦੇ ਪਾਣੀ ਦੇ ਨੇੜੇ ਜਾਲ ਬੰਨ ਸਕਦੇ ਆ ਬੋਲਡਰ ਪੱਥਰ ਪਾ ਕੇ ਜਿਹੜਾ ਵੱਡੇ ਪੱਥਰ ਆ ਉਹ ਪਾ ਕੇ ਹੁਣ ਅਸੀਂ ਆਪਣੇ ਨਿਆਣੇ ਨੂੰ ਵੀ ਚ ਚਲੋ ਠੀਕ ਹੈ ਪਾਣੀ ਚ ਉੱਤਰ ਵੀ ਜਾਣਗੇ ਰਿਸਕ ਲੈ ਕੇ ਰਸੇ ਬੰਨ ਕੇ ਲਾਈਫ ਜੈਕਟ ਪਾ ਕੇ ਅਸੀਂ ਵਿੱਚ ਉੱਤਰ ਵੀ ਜਾਉਂਗੇ ਠੀਕ ਹੈ ਜੀ ਗੱਲ ਪਰ ਫਿਰ ਉਸ ਤੋਂ ਬਾਅਦ ਜੇ ਕੋਈ ਹਵੀ ਨਵੀ ਹੋ ਗਈ ਜਾਂ ਸਭ ਤੋਂ ਕੰਮ ਨਾ ਹੋਇਆ ਫਿਰ ਅਸੀਂ ਕੀ ਕਰਾਂਗੇ ਸਾਨੂੰ ਸਿਰਫ ਟੈਕਨੀਕਲ ਲੇਬਰ ਦੇਣ ਜਾਂ ਕੋਈ ਗਾਈਡ ਗਾਈਡ ਲਾਈਨ ਵਾਸਤੇ ਸਾਨੂੰ ਗਾਈਡੈਂਸ ਦੇਣ ਵਾਸਤੇ ਕੋਈ ਨਾ ਕੋਈ ਐਸੀ ਅਥਾਰਟੀ ਹੋਵੇ ਜਿਹੜੀ ਉੱਥੇ ਮੂਰੇ ਕੰਮ ਕਰ ਸਭ ਤੋਂ ਲੇਬਰ ਦਾ ਕੰਮ ਲੈ ਲਓ ਬਿਲਕੁਲ ਆ ਜਿਹੜਾ ਉੱਥੇ ਇਹਨਾਂ ਵੀਰਾਂ ਵੱਲੋਂ ਧਰਨਾ ਲਾਇਆ ਗਿਆ ਸੀ ਉਸ ਤੋਂ ਬਾਅਦ ਪ੍ਰਸ਼ਾਸਨ ਵੀ ਆਇਆ ਸਾਰਿਆਂ ਦੀ ਸਹਿਮਤੀ ਦੇ ਨਾਲ ਕੁਝ ਵਿਚਾਰਾਂ ਉੱਥੇ ਹੋਈਆਂ ਸੀ ਉਨ੍ਹਾਂ ਦੇ ਵਿੱਚ ਫੈਸਲਾ ਹੋਇਆ ਸੀ ਕਿ 10 ਵਜੇ ਤੱਕ ਜਿਹੜੀ ਮੀਟਿੰਗ ਹੋਊਗੀ ਉਦੋਂ ਤੱਕ ਇਹ ਨੌਜਵਾਨ ਇੱਥੇ ਡਟੇ ਰਹਿਣਗੇ ਬੰਨ੍ਹ ਦੇ ਉੱਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਪੂਰੀ ਹਿੱਕ ਡਾਕੇ ਰਲ ਮਿਲ ਕੇ ਇਸ ਬੰਨ੍ਹ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਉਸ ਤੋਂ ਬਾਅਦ ਮੀਟਿੰਗ ਹੋਊਗੀ ਉਮੀਦ ਕਰਦੇ ਹਾਂ ਕਿ ਮੀਟਿੰਗ ਦੇ ਵਿੱਚ ਕੋਈ ਸਾਰਥਕ ਹੱਲ ਨਿਕਲੇਗਾ ਇਹ ਲੋਕ ਜਿਹੜੇ ਹੈਗੇ ਉਹ ਬਚੇ ਰਹਿਣਗੇ ਪੰਜਾਬ ਹੱਸਦਾ ਬਸਦਾ ਰਹੂਗਾ ਇਸ ਸਾਈਡ ਪੰਜਾਬ ਦਾ ਇੱਥੇ ਕੋਈ ਦਿੱਕਤ ਨਹੀਂ ਆਊਗੀ ਤੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ ਤੇ ਜੇਕਰ ਅਜਿਹਾ ਹੋ ਜਾਂਦਾ ਤਾਂ ਉਮੀਦ ਕਰਦੇ ਹਾਂ ਕਿ ਇਹ ਲੋਕ ਵੀ ਪ੍ਰਸ਼ਾਸਨ ਦਾ ਫਿਰ ਧੰਨਵਾਦ ਕਰਨਗੇ ਉਹਨਾਂ ਦੀ ਇਸ ਮਾਵਾ ਬਦਲੇ ਤੇ ਸਾਰੇ ਖੁਸ਼ ਵੀ ਰਹਿਣ ਤੇ ਸਾਰੇ ਵਸਦੇ ਵੀ ਰਹਿਣ ਕੋਈ ਨਾ ਉਹ ਜਿਹੜੇ ਇਹੀ ਉਮੀਦ ਕਰਦੇ ਆ ਤੇ ਆਪਣੇ ਭਰਾਵਾਂ ਨੂੰ ਅਪੀਲ ਵੀ ਕਰਦੇ ਆ ਕਿ ਵਾਦ ਚੜ੍ਹ ਕੇ ਸਵੇਰੇ ਅਸੀਂ ਇਹਨਾਂ ਭਰਾਵਾਂ ਦਾ ਡਟ ਕੇ ਸਾਥ ਦਈਏ ਜਿਹੜੇ ਵਾਦ ਕਿ ਆ ਸਕਦੇ ਆ ਤਾਂ ਕਿ ਇਹ ਬੰਨ ਜਿਹੜੇ ਔਖੀ ਘੜੀ ਜਿਹੜੀ ਹੈਗੀ ਉਹ ਲੰਘ ਜੇ ਤੇ ਬੰਨ ਇਸੇ ਤਰ੍ਹਾਂ ਬੰਨੇ ਰਹਿਣ